ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਨੇ।
ਵਸਦੇ ਰਹਿਣ ਇੱਥੋਂ ਦੇ ਲੋਕੀ, ਕੀ ਹਾਲ ਕੀ ਪਾਣੀ, ਲੱਗਦੀਆਂ ਛਿੰਝਾਂ ਤੇ ਲੱਗਦੇ ਮੇਲੇ, ਯਾਰਾਂ ਨਾਲ ਬਹਾਰਾਂ,
ਬਿੱਟੂ ਪ੍ਰੈਤੀਆ ਜੀ USA, ਉਹਨਾਂ ਦੇ ਵੱਲੋਂ ਤੀਜੀ ਕੁਸ਼ਤੀ ਜਿਹੜੀ ਕਰਵਾਈ ਜਾ ਰਹੀ ਹੈ। ਤੇ ਆਓ 3 ਨੰਬਰ ਝੰਡੀ ਵਾਲੇ ਮੱਲ।
ਵਿੱਕੀ ਲਾਡੋਵਾਲ ਫਤਿਹ ਭੋਜੇ ਵਾਲੇ ਮੱਲਾਂ ਨੂੰ ਬੇਨਤੀ ਹੈ ਵੀ ਆਈਏ ਭੱਜ ਕੇ।
ਚੌੜੀ ਹਿੱਕ ਨਾਲ ਗੱਭਰੂ ਸਜਦੇ, ਲੱਕ ਪਤਲੇ ਨਾਲ ਮੁਟਿਆਰਾਂ। ਸੋ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਸਮੇਂ ਸਮੇਂ ਤੇ ਆਣ ਕੇ ਅਵਤਾਰ ਧਾਰ ਕੇ ਗੁਰੂਆਂ ਨੂੰ ਸਹੀ ਵਰਕ ਪਾਇਆ।
ਉਧਰ ਅੱਜ ਦਾ ਜਿਹੜਾ ਛਿੰਝ ਮੇਲਾ ਪੂਰੇ ਭਰ ਬੰਤਿਆ।
ਉੱਥੇ ਅਸੀਂ ਅੱਜ ਖਹਿਰਾ ਪਿੰਡ ਵਿੱਚ, ਜਿੱਥੇ ਇਤਿਹਾਸਕ ਕੁਸ਼ਤੀ ਦੰਗਲ ਕਰਾਇਆ ਜਾ ਰਿਹਾ ਖਹਿਰਾ ਵਿਖੇ, ਉੱਥੇ ਉਚੇਚੇ ਤੌਰ ਤੇ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਨੇ ਸ਼ਿਰਕਤ ਕਰਕੇ ਆ ਕੇ
ਉਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਬਲਦੇਵ ਸਿੰਘ ਜੀ ਖਹਿਰਾ, ਸਾਬਕਾ ਵਿਧਾਇਕ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਿਲੌਰ।
ਸਾਡੇ ਜੀਤਾ ਸੰਧੂ ਵੀ ਆ ਰੁੜਕੇ ਵਾਲੇ ਸਾਡੇ ਵੀਰ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ।
ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਪਹਿਲਵਾਨਾਂ ਨੂੰ ਅਸ਼ੀਰਵਾਦ ਦਿੱਤਾ। ਉਚੇਚੇ ਤੌਰ ਤੇ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਐਮਐਲਏ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ।
ਆਪ ਵੀ ਵੱਡਾ ਕੁਸ਼ਤੀ ਦੰਗਲ ਕਰਾਉਂਦੇ ਆ ਤੇ ਪਹਿਲਾਂ ਕੋਈ
ਅੱਜ ਦੇ ਵਿਸ਼ੇਸ਼ ਮੌਕੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਖਿਡਾਰੀ ਵੀ ਰਹੇ ਆ। ਜੀਤਾ ਸੰਧੂ ਆਪਣੇ ਸਾਥੀਆਂ ਦੇ ਨਾਲ ਪਹੁੰਚਿਆ ਸਾਡਾ ਵੀਰ, ਅਸੀਂ ਧੰਨਵਾਦ ਕਰਦੇ ਹਾਂ।
ਪੀਰ ਬਾਬਾ ਲੱਖ ਦੇ ਦਾਸ ਛਿੰਝ ਕਮੇਟੀ, ਮੇਰੇ ਹੀ ਨਗਰ ਦੀ ਸਮੁੱਚੀ ਪੰਚਾਇਤ
ਕਰਮਜੀਤ ਜੀ, ਕੈਰੀ ਔਨ।
ਮੈਂ ਵੀ ਬੇਨਤੀ ਹੈ ਕਿ ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਜਿੱਥੇ ਵੀ ਹੋਵੇ, ਮਿਹਰਬਾਨੀ ਕਰਕੇ ਸਾਡੇ ਪ੍ਰਬੰਧਕਾਂ ਦੇ ਨਾਲ ਜ਼ਰੂਰ ਮਿਲ ਲਿਓ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ NRI ਪਰਿਵਾਰ ਤੇ ਪੂਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਬਹੁਤ ਸਤਿਕਾਰ ਪਿਆਰ ਦੇ ਨਾਲ ਇਹ ਜਿਹੜਾ ਛਿੰਝ ਮੇਲਾ ਕਰਵਾਇਆ ਜਾਂਦਾ।
ਦੋਨੇ ਜੀਤੇ ਯਾਦ ਕਰ ਰਹੇ ਜਿੱਥੇ ਦੋਨੇ ਬੁਲਟ ਮੋਟਰਸਾਈਕਲ ਤੇ ਸਪਲੈਂਡਰ ਖੜਾ, ਇੱਥੇ ਆ ਕੇ ਜ਼ਰੂਰ ਸੰਪਰਕ ਕਰ ਲਓ ਵੀ ਜੀਤਾ ਰੁੜਕੇ ਦੇ ਨਾਲ।
ਤਕਰੀਬਨ 15-20 ਦਿਨ ਪਹਿਲਾਂ ਤੋਂ ਸਾਰੇ ਇਹਦੀ ਤਿਆਰੀਆਂ ਦੇ ਵਿੱਚ ਜੁਟ ਜਾਂਦੇ ਆ।
ਦੋਨੇ ਜੀਤਿਆਂ ਨਾਲ ਸੰਪਰਕ ਕਰ ਲਓ। ਕਾਲਾ ਪਹਿਲਵਾਨ ਜੀ ਰੁੜਕਾ ਕਲਾਂ, ਆਓ ਜਲਦੀ ਨਾਲ ਭਲਵਾਨ ਜੀ। ਵਿੱਕੀ ਆ ਯਾਰ, ਵਿੱਕੀ ਪਹਿਲਵਾਨ ਜੀ ਲੋਧੋਵਾਲ, ਫਤਿਹ ਪਹਿਲਵਾਨ ਜੀ ਭੋਜੇਵਾਲ, ਜਲਦੀ ਨਾਲ ਤਿਆਰੀ ਕਰੋ।
ਸੋ ਉਹਦੇ ਲਈ ਇਹ ਜਿਹੜਾ 22ਵਾਂ ਛਿੰਝ ਮੇਲਾ ਹੈ, ਉਹ ਅੱਜ ਹੋ ਰਿਹਾ, ਜਿਹਦੇ ਵਿੱਚ ਬੜੀ ਦੂਰੋਂ ਦੂਰੋਂ ਜਿਹੜਾ ਪਹਿਲਵਾਨਾਂ ਨੇ ਹਿੱਸਾ ਲਿਆ ਹੈ।
ਫਤਿਹ ਇੱਧਰਲੇ ਪਾਸੇ ਆਓ, ਸਟੇਜ ਵਾਲੇ ਪਾਸੇ। ਤੇ ਮੈਂ ਬੇਨਤੀ ਕਰਾਂ, ਸ਼ੈਂਟੂ ਪਹਿਲਵਾਨ ਜੀ ਦਿੱਲੀ, ਤਾਜ ਪਹਿਲਵਾਨ ਜੀ ਰੌਣੀ, ਜਲਦੀ ਨਾਲ ਤਿਆਰੀ ਕਰ ਲਓ।
ਮੈਂ ਜਿੱਥੇ ਸਮੁੱਚੇ ਪਹਿਲਵਾਨਾਂ ਦਾ ਧੰਨਵਾਦ ਕਰਦਾ, ਉੱਥੇ ਹੀ NRI ਵੀਰਾਂ ਦਾ, ਮੇਰੇ ਨਗਰ ਦੀ ਪੰਚਾਇਤ ਦਾ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਔਰ ਮਾਲਕ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਜਿਹੜਾ ਸਾਡਾ ਪੰਜਾਬ ਹੈ,
ਤੇ ਉਮੇਸ਼ ਪਹਿਲਵਾਨ ਜੀ ਮਾਜਰਾ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, 1 ਨੰਬਰ ਝੰਡੀ ਵਾਲੇ ਮੱਲ ਵੀ ਤਿਆਰੀ ਕਰਨੀ ਸ਼ੁਰੂ ਕਰ ਦਿਓ ਜੀ। ਉਮੇਸ਼ ਮਾਜਰਾ ਜੀ, ਕਰੋ ਤਿਆਰੀ, ਸ਼ਾਬਾਸ਼।
ਆ ਵੱਡੇ ਵੱਡੇ ਮੱਲਾਂ ਦੀਆਂ ਹੱਡੀਆਂ ਟੱਕਰਾਂ ਹੋਣਗੀਆਂ।
ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿਹੜਾ ਛਿੰਝ ਤਰੱਕੀ ਕਰੇ ਤੇ ਵੱਖ-ਵੱਖ ਟਾਈਮ ਦੇ ਉੱਤੇ ਜਿਹੜੇ ਸਾਰੇ ਸਹਿਯੋਗ ਕਰਕੇ ਪੰਜਾਬੀ ਇਹ ਮੇਲੇ ਕਰਵਾਉਂਦੇ ਆ, ਉਹਨਾਂ ਨੂੰ
ਸ਼ਾਬਾਸ਼ ਸ਼ਾਬਾਸ਼, ਵੱਡੇ ਮੱਲ ਜਿੱਤੇ ਇਹਨਾਂ ਗੱਭਰੂਆਂ ਦਰਮਿਆਨ। ਉਧਰ
ਹੈਲੋ, ਹਾਂਜੀ ਬਾਈ ਜੀ, ਸਾਨੂੰ ਇੱਕ ਮਿੰਟ ਦਿਓ ਮਾੜਾ ਜਿਹਾ, ਕੁਸ਼ਤੀਆਂ ਚੱਲਦੀਆਂ ਨੇ, ਇਹਨਾਂ ਸਾਰਿਆਂ ਲਈ ਕੁਝ ਦੱਸਣਾ ਪੈਣਾ।
ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਤੇ ਅੱਜ ਦੇ ਮੌਕੇ ਤੇ ਜਿੰਨੇ ਵੀ ਪਹਿਲਵਾਨ ਆਏ ਨੇ, ਜਿੰਨੇ ਵੀ ਇਲਾਕੇ ਤੋਂ ਇੱਥੇ ਛਿੰਝ ਕਮੇਟੀ ਵੱਲੋਂ ਦੇ ਸੱਦੇ ਦੇ ਉੱਤੇ ਮੇਲਾ ਦੇਖਣ ਆਏ ਨੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਤੇ ਗੁਰੂ ਮਹਾਰਾਜ ਦਾ ਲੱਖ ਲੱਖ ਸ਼ੁਕਰਾਨਾ।
MRK ਇਲੈਕਟ੍ਰੀਕਲ ਸਾਰੇ ਭਰਾਵਾਂ ਦੇ ਵੱਲੋਂ, ਜਿਹੜਾ ਭਰਾ ਬਿਜਲੀ ਮਹਿਕਮੇ 'ਚ ਡਿਊਟੀ ਕਰਦਾ ਉਹਦੇ ਲਈ ਵੱਡੇ ਮਾਣ ਤੇ ਸਤਿਕਾਰ ਨਾਮ ਦੱਸ 1000 ਰੁਪਏ ਜੇਤੂ ਭਲਵਾਨ ਦੇ ਵੱਡੇ ਮਾਣ ਤੇ ਸਤਿਕਾਰ ਹੋਣਗੇ।
ਸੋ ਬਹੁਤ ਹੀ ਵੱਡੀਆਂ ਸਭਾਵਾਂ, ਵੱਡੇ ਦੰਗਲ ਦੁਆਬੇ ਦੀ ਧਰਤੀ ਤੇ ਅੱਜ ਇੱਕ ਇਸ ਧਰਤੀ ਉੱਤੇ ਬਹੁਤ ਹੀ ਮਹਾਨ ਦੰਗਲ ਕਰਾਇਆ ਜਾ।
ਲਓ ਕੁਸ਼ਤੀਆਂ ਵੱਡੀਆਂ ਨੇ। ਵਿੱਕੀ ਆ ਗਿਆ, ਮੰਗੇ ਆ ਮੰਗਾ ਬਿਜਲੀ ਵਾਲਾ ਵਿੱਕੀ ਭਾਜੀ ਵਿੱਕੀ ਖਹਿਰਾ ਜੀ ਆਓ ਨਾਲ ਯਾਰ, ਫੋਟੋ ਕਰਾ ਲਓ ਮੁੰਡੇ ਨਾਲ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਆਪਾਂ 3 ਨੰਬਰ ਝੰਡੀ ਦੀ ਕੁਸ਼ਤੀ ਸ਼ੁਰੂ ਕਰਾ ਲਈਏ।
ਦੇਖੋ, ਅੱਜ ਬੜਾ ਔਖਾ ਸਮਾਂ ਚੱਲਦਾ ਜਿੱਥੇ ਹੜ੍ਹਾਂ ਦੀ ਮਾਰ ਦੇ ਨਾਲ ਵੀ ਪੰਜਾਬ ਜੂਝ ਰਿਹਾ, ਪਰ ਪੰਜਾਬ ਕਿਉਂਕਿ ਪੰਜਾਬੀਆਂ ਦਾ ਆਪਣਾ ਹੈ ਔਰ ਨੌਜਵਾਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿੱਥੇ ਖੇਡਾਂ 'ਚ ਹਿੱਸਾ ਲੈਂਦੇ ਆ, ਉੱਥੇ ਜਦੋਂ ਕੋਈ ਬਿਪਤਾ ਵੀ ਆਉਂਦੀ, ਉਹਦੇ ਵਿੱਚ ਜਿਹੜੇ ਪੰਜਾਬੀ ਨੌਜਵਾਨ ਹੈ ਉਹ ਬੜੇ ਤਕੜੇ ਹੋ ਕੇ ਜਿਹੜਾ ਉਹ ਪੰਜਾਬ ਨੂੰ ਸਾਂਭਦੇ ਵੀ ਆ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ ਉਪਰਾਲਾ ਵੀ ਕਰਦੇ ਆ।
ਹਾਂਜੀ, 3 ਨੰਬਰ ਝੰਡੀ ਦੀ ਕੁਸ਼ਤੀ ਫਤਿਹ ਭੋਜੇਵਾਲ ਤੇ ਨਾਲ ਵਿੱਕੀ ਪਹਿਲਵਾਨ ਜੀ ਲੋਧੋਵਾਲ, ਇਹ 3 ਨੰਬਰ ਝੰਡੀ ਦੀ ਕੁਸ਼ਤੀ ਕਰਵਾਈਏ ਸ਼ੁਰੂ। 2 ਨੰਬਰ ਝੰਡੀ ਵਾਲੇ ਮੱਲ ਵਿੱਚ ਆਇਓ ਜੀ। ਸ਼ੈਂਟੂ ਪਹਿਲਵਾਨ ਜੀ ਦਿੱਲੀ, ਭੱਜ ਕੇ ਵਿੱਚ ਆਵੇ ਮੇਰਾ ਵੀਰ ਸ਼ੈਂਟੂ ਪਹਿਲਵਾਨ ਜੀ ਦਿੱਲੀ ਤੇ ਤਾਜ ਪਹਿਲਵਾਨ ਜੀ ਰੌਣੀ, 1 ਮਿੰਟ ਦਾ ਟਾਈਮ ਹੈ। ਤਾਜ ਪਹਿਲਵਾਨ ਜੀ ਰੌਣੀ, ਸ਼ੈਂਟੂ ਪਹਿਲਵਾਨ ਜੀ ਦਿੱਲੀ, ਇਹ 2 ਨੰਬਰ ਦੀ ਝੰਡੀ ਦੀ ਕੁਸ਼ਤੀ ਮੱਲ ਜਲਦੀ ਨਾਲ ਵਿੱਚ ਆਵੇ ਤੇ 3 ਨੰਬਰ ਝੰਡੀ ਦੀ ਕੁਸ਼ਤੀ ਨਾਲ ਫੋਟੋ ਹੋ ਰਹੀ ਹੈ।
ਇਹੀ ਨੌਜਵਾਨ ਵੀਰਾਂ ਨੂੰ ਕਹਿਣਾ ਭਈ ਆਪਣਾ ਪੰਜਾਬ ਹੈ, ਇਹਦੇ ਲਈ ਤਕੜੇ ਹੋ ਕੇ ਆਪਾਂ ਨੂੰ ਅੱਗੇ ਲੈ ਕੇ ਜਾਣ ਦੇ ਲਈ ਜਿਹੜਾ ਹਰ ਸੰਭਵ ਉਪਰਾਲਾ ਕਰੀਏ ਔਰ ਜਿਹੜੇ ਮਾੜੀਆਂ ਚੀਜ਼ਾਂ ਦੇ ਲਈ ਆਪਾਂ ਨੂੰ ਬਦਨਾਮ ਕੀਤਾ ਜਾਂਦਾ, ਉਹਨਾਂ ਨੂੰ ਨਕਾਰ ਕੇ ਆਪਾਂ ਖੇਡਾਂ ਦੇ ਵਿੱਚ ਹਿੱਸਾ ਲਈਏ ਔਰ ਵੱਧ ਚੜ੍ਹ ਕੇ ਹਿੱਸਾ ਲਈਏ।
ਇੱਕ ਪਾਸੇ ਵਿੱਕੀ ਪਹਿਲਵਾਨ ਜੀ ਲੋਧੋਵਾਲ, ਫਤਿਹ ਪਹਿਲਵਾਨ ਜੀ ਨਾਲ ਕਹਿੰਦੇ ਭੋਜੇ ਵਾਲੀ ਆ, ਤੇ ਆਹ ਕੁਸ਼ਤੀ ਕਹਿੰਦੇ ਬਿੱਟੂ ਬਰੈਂਦੀਆ ਜੀ USA ਅਮਰੀਕਾ ਦੀ ਧਰਤੀ ਦੇ ਵਿੱਚ ਲਾਈਵ ਦੇਖ ਰਿਹਾ, ਜਿਨ੍ਹਾਂ ਦੇ ਵੱਲੋਂ ਇਸ ਕੁਸ਼ਤੀ ਨੂੰ ਮਾਣ ਦਿੱਤਾ ਗਿਆ।
ਇੱਕ ਮਿੰਟ, ਇੱਕ ਅੱਜ ਦੇ ਛਿੰਝ ਮੇਲੇ 'ਚ ਵੱਡੀ ਸ਼ਖਸੀਅਤ ਜਿਹੜਾ ਫੁਲਪੋਤਾ ਸਾਡਾ ਵੱਡਾ ਭਾਈ ਪੁੱਜਿਆ, ਬਾਬੇ ਦਾ ਵੱਡਾ ਕੋਚ ਅੱਜ ਦੇ ਇਸ ਮੇਲੇ ਤੇ ਪੁੱਜਣ ਦੇ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਸਾਡੇ ਗੋਰਾ ਫੁਲਪੋਤਾ ਜੀ।
ਤਾਂ ਕਿ ਹੋਰ ਵੀ ਪੰਜਾਬ ਜਿਹੜਾ ਨਾਮ ਹੈ ਉਹ ਰੋਸ਼ਨ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਐਮਐਲਏ, ਜਿਨ੍ਹਾਂ ਨੇ ਕਿ ਅੱਜ ਦੇ ਇਸ ਵਿਸ਼ੇਸ਼ ਦੰਗਲ ਉੱਤੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਆਓ ਆਪਾਂ ਇੱਕ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਕੇ, ਪੰਜਾਬ ਦੀ ਨੌਜਵਾਨੀ ਨੂੰ ਬਚਾ ਕੇ ਖੇਡਾਂ ਵੱਲ ਆਈਏ, ਪਹਿਲਵਾਨੀ ਵੱਲ ਆਈਏ।
ਉਹਨਾਂ ਦੇ ਨਾਲ ਜਿੰਨੇ ਵੀ ਭਰਾ ਪੁੱਜਿਆ, ਬੇਬੇ ਮੇਵਾ ਸਿੰਘ ਜੀ ਸਰਪੰਚ ਸਾਹਿਬ ਫੁਲਪੋਤਾ, ਮਿੰਟੂ ਕੰਕਾ ਉਹਨਾਂ ਦਾ ਨਾਲ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕੱਠੇ ਆ ਗਏ ਇੱਧਰ ਅਸੀਂ।
ਤੁਸੀਂ ਵੀਰ ਮੇਰਾ ਬਹਿ ਜਾਓ। ਇੱਕ ਮਿੰਟ ਦਿਓ ਮੇਰੇ ਭਰਾ, ਮੈਂ ਬੇਨਤੀ ਹੈ ਥੋੜਾ ਜਿਹਾ ਸਾਰੇ ਵੀਰ ਪਿੱਛੇ ਪਿੱਛੇ ਕਰਾਓ। ਪਰ ਸਾਹਮਣੇ ਕਹਿੰਦੇ ਵੱਡੀ ਕੁਸ਼ਤੀ, ਉੱਪਰਲੇ ਪਾਸੇ ਪ੍ਰਿਤਪਾਲ ਉਮੇਸ਼ ਪਹਿਲਵਾਨ ਜੀ ਮਥਰਾ ਖੜਾ ਨੀਲੂ ਲਾੜਪੁਰ ਉਦੋਂ ਪਿੱਛੇ ਪਿੱਛੇ ਤੇ ਗੱਲਾਂ ਬੁਲਟਾਂ ਤੇ ਸਪਲੈਂਡਰ ਦੀਆਂ ਹੋਣਗੀਆਂ ਤੇ ਸਾਹਮਣੇ ਦੇਖਾਂਗੇ ਕੁਸ਼ਤੀ ਵੱਡੇ ਪੱਧਰ ਤੇ ਚੱਲ ਰਹੀ ਹੈ। ਸਾਰੇ ਵੀਰ ਬਾਹਰਲੇ ਪਾਸੇ ਆ ਜੀ ਆਪਾਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲ੍ਹਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਘਾਲਣੇ, ਇਹਦੇ ਨਾਲ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿ। ਨਾਲ ਕਹਿੰਦੇ ਸਾਡੀ ਜਿੰਨੇ ਵੀ ਭਗਤ ਮੰਡਲੀ ਸਟੇਜ ਤੋਂ ਜਾ ਕੇ ਸਨਮਾਨ ਲੈ ਲਓ। ਇੰਦਰਜੀਤ ਸਿੰਘ ਜੀ ਸਿੱਧੂ ਸਾਹਿਬ ਕਹਿੰਦੇ ਵੀ ਉਮੇਸ਼ ਮਥਰਾ ਤੇ ਪ੍ਰਿਤਪਾਲ ਨੂੰ 1 ਮਿੰਟ ਦਾ ਟਾਈਮ ਹੈ। ਦੋਨੇ ਪਹਿਲਵਾਨ ਜਲਦੀ, ਲਾਈਟਾਂ ਦਾ ਪ੍ਰਬੰਧ ਨਹੀਂ ਹੈ। ਆਹ 2 ਨੰਬਰ ਦੀ ਝੰਡੀ ਦੀ ਕੁਸ਼ਤੀ ਚੱਲਦੀ, ਸ਼ੈਂਟੂ ਦਿੱਲੀ ਤੇ ਤਾਜ ਪਹਿਲਵਾਨ ਜੀ ਰੌਣੀ ਸਟੇਜ ਤੋਂ ਖੱਬੇ ਪਾਸੇ ਹੈ। ਆ ਸ਼ੰਮੀ ਚੱਕ ਤੋਂ ਥੋੜਾ ਚੰਦਨ ਲੁਧਿਆਣਾ ਮੇਰੇ ਕੋਲੋਂ ਪਰਚੀ ਲੈ ਕੇ ਜਾਓ, ਫਿਰ ਕੁਸ਼ਤੀ ਹੋਣੀ ਹੈ। ਉਧਰ ਸਾਡੇ ਵੀਰ ਦੀ ਬਲੈਰੋ ਗੱਡੀ ਦੀ ਜਿਹੜੀ ਚਾਬੀ ਕਰਦੇ ਹੋ, ਬੇਨਤੀ ਹੈ ਸਾਡੀ। ਉੱਪਰ ਤੇ ਪੰਡਤ ਅਮਲੋ ਅਗਲੀ ਕੁਸ਼ਤੀ ਵਾਲੇ ਮੱਲ ਬਿਲਕੁਲ ਤਿਆਰੀ ਕਰਕੇ ਵਿੱਚ ਆਓ ਜੀ, ਸ਼ਾਬਾਸ਼। ਆਓ ਜੀ ਰੋਬਨ ਪਹਿਲਵਾਨ ਜੀ। ਸੂਰਜ ਆ ਜਾ ਮੇਰਾ ਵੀਰ, ਪਰਚੀ ਦਾ ਵਿੱਚ ਚਲੋ ਯਾਰ, ਇਹਨਾਂ ਟਾਈਮ।
ਭਾਜੀ, ਭਾਈ ਹੱਥ ਥੱਲੇ ਕਰਿਓ ਮਾੜਾ ਜਿਹਾ।
ਰੋਸ਼ਨ ਲਾਲ ਪੱਛੋ। ਅਗਲੀ ਕੁਸ਼ਤੀ ਵਾਲੇ ਮੱਲ ਆ ਜਾਓ ਜੀ।
ਇੱਕ ਸਾਈਡ ਤੇ ਕਰ ਲਓ।
ਲੱਖਾ ਪਹਿਲਵਾਨ
ਲਖਵੀਰ ਸਿੰਘ ਮਠੱਟਾ ਜੀ, ਉਹ ਵੀ।
ਤੇ ਸੰਦੀਪ ਪਹਿਲਵਾਨ ਜੀ ਢੇਸੀਆਂ, ਸਾਬੀ ਪਹਿਲਵਾਨ ਜੀ ਮੰਨ ਲਓ ਯਾਰ, ਅੱਧੇ ਮਿੰਟ ਦਾ ਟਾਈਮ ਹੈ ਮੇਰੇ ਕੋਲ।
ਤੇ ਬਣ ਕੇ ਇਸ ਛਿੰਝ ਮੇਲੇ ਨੂੰ ਗਰਮ ਲਾਇਆ, ਉਹਨਾਂ ਦਾ ਵੀ।
ਦੋਨਾਂ ਮੱਲਾਂ ਦੇ ਦਰਮਿਆਨ ਨੀਲੇ ਰੰਗ ਦੀ ਗੇਂਦ ਦੇ ਵਿੱਚ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਥੋੜੇ ਦਿਨ ਪਹਿਲਾਂ ਅੱਜ ਕਹਿੰਦੇ ਗੱਲਾਂ ਬੁਲਟਾਂ ਤੇ ਸਪਲੈਂਡਰ ਦੀਆਂ ਹੋਣਗੀਆਂ ਤੇ ਸਾਹਮਣੇ ਦੇਖਾਂਗੇ ਕੁਸ਼ਤੀ ਦੇ ਵੀਰ ਬਾਹਰਲੇ ਪਾਸੇ ਆ ਜੀ ਆਪਾਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲ੍ਹਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਦੇ। ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ, ਰੱਬ ਨੂੰ ਉਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਨਹੀਂ। ਜੇ ਪਹਿਲਵਾਨ ਜੀ ਫਗਵਾੜਾ ਤੇ ਉਮੇਸ਼ ਪਹਿਲਵਾਨ ਜੀ ਮਥਰਾ ਖਾੜਾ ਨੀਲੂ ਲਾਡਪੁਰ, ਦੋਨਾਂ ਮੱਲਾਂ ਦੇ ਦਰਮਿਆਨ ਅੱਜ ਦੀ ਇਹ ਵੱਡੀ ਕੁਸ਼ਤੀ ਤੇ ਆਹ ਕੁਸ਼ਤੀ ਨੂੰ ਮਾਨ ਤੇ ਸਨਮਾਨ।
ਜੀ ਫਗਵਾੜਾ ਤੇ ਉਮੇਸ਼ ਪਹਿਲਵਾਨ ਜੀ ਮਥੁਰਾ, 1 ਮਿੰਟ ਦਾ ਟਾਈਮ ਹੈ। ਅੱਜ ਦੀ ਵੱਡੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ, ਜਿੱਥੇ ਦੁਨੀਆ ਦੇ ਵੱਡੇ ਸ਼ਖਸੀਅਤ ਹੈ, ਇਹਨਾਂ ਦੇ ਨਾਲ ਸਾਡੇ ਨਿੱਕਾ ਖਹਿਰਾ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ ਹੈ। ਤੇ ਨਾਲ ਕਹਿੰਦੇ ਦੇ ਵਿੱਚ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਵੱਡਾ ਸਤਿਕਾਰ ਆ ਸਿਰੇ ਦੇ।